ਦੱਸ ਵੀ ਕਿੰਨੇ ਪੈਸੇ ਬਚੇ ਨੇ ਕਾਰ ਦੇ ਕਾਰ ਦੇ ਕਹਿੰਦਾ ਤੇ ਦੱਸ ਵਿੱਚ ਨਾਰੂ ਕਹਿੰਦਾ ਪੁ- ਪੁੱਛ ਲੈ ਮਾਨ ਦੇ ਪ੍ਰਧਾਨ ਤੋਂ ਪੁੱਛ ਲੈ ਕਹਿੰਦਾ ਗੱਲ ਤੇ ਆਖਣਾ ਕਹਿੰਦਾ ਕਿ
ਹਾਂ ਹਟ ਹਟ ਹੂੰ ਬਸ ਇੱਧਰ ਵੀ ਕਰ ਗੱਲ।
ਉਹ ਇਹਦੀ ਗੱਲ ਕਰਨੂੰ ਮੇਰੀ ਤਾਂ ਆ ਗਈ ਹਾਂ ਵੀ ਇਹਦੀ ਲੈ ਹੁਣ ਫੋਟੋ ਪਤਾ ਲੱਗੇ
ਹਾਂ ਇੱਧਰ ਕਰ
ਲਓ ਜੀ ਨਾਰ ਸਿੰਘ ਪ੍ਰਧਾਨੀ।
ਬੋਲ ਬੋਲ ਹੁਣ ਓਏ ਇਹ ਬੋਲੂਗਾ ਬੁਲਾਏ ਨੂੰ ਹੁਣ ਕੀ ਟੰਡੂਆ ਪੈ ਗਿਆ ਹੁਣ
ਉੱਥੇ ਖੜ ਤੂੰ ਆਪੇ ਬੋਲ ਹੁਣ ਹਾਂ ਬਈ ਬੋਲ ਬੋਲ ਮੀਤਰਾ ਕਰ ਗੱਲ
ਕਰੋ ਗੱਲ ਹੁਣ ਕੀ ਟੰਡੂਆ ਪੈ ਗਿਆ ਫੜ ਲਓ ਬੂਸ।
ਅੱਖਾਂ ਮਾਰ ਬੋਲ ਹੁਣ ਕੀ ਬੋਲ ਹੁਣ ਆਇਆ ਅੱਖਾਂ ਮਾਰ ਕਹਿੰਦਾ ਚਾਰ ਦੇ
ਨਹੀਂ ਜ਼ਿਆਦਾ ਉਹਨੂੰ ਉਹਨੂੰ ਜ਼ਿਆਦਾ ਕਿ ਇਹਨੂੰ ਕੀ ਕਰਾਇਆ
ਹਾਂ
ਹਾਂ ਉਹ ਕਹਿੰਦਾ ਜੀ ਮੈਂ ਠ- ਦੋ ਚੁੱਲ੍ਹੇ ਚਲਾਉਣਾ ਹੁਣ ਜੇ ਦੋ ਨਾ ਇੱਕ ਆ ਬਿਸਕੁਟ ਖਾਂਦਾ ਆ ਖੜਾ
ਹਾਂ ਹੈ
ਆ ਖੜਾ ਇਹਨੂੰ ਬਿਸਕੁਟ ਪਾਉਣਾ ਨਾਲੇ ਬਿਸਕੁਟ ਪਾਉਣਾ ਨਾਲੇ ਬੱਚਾ ਬੱਚਾਂ 'ਚ ਨਾਲੇ ਨਾਲੇ ਟੇਕਦੀ ਨਾਲੇ ਟੇਕਦੀ ਤੇ ਬੋਤਲਾਂ ਦੇ ਨਾਲ ਕੇ ਰੁੱੜ ਕੇ ਤੇ
ਸਹੀ ਗੱਲ ਆ ਰੋਕ ਦੇ ਰੋਕ ਦੇ ਵੀ ਆ ਚੱਕੋ ਦੱਸ ਬਈ ਦੇਖੋ
ਲਓ ਜੀ ਦੱਸੋ।
ਤੁਸੀਂ ਤੁਸੀਂ ਖਬਰ ਬਣਾਉਂਦੇ ਤੇ
ਵਲੌਗ ਵਧੀਆ ਬਣਦਾ ਗੱਲ ਕਰ ਉਹਦੇ ਨਾਲ
ਦੱਸੋ ਜੀ ਗੱਲ ਕਰੋ।
ਉਹ ਵੀਡੀਓ ਤੁਸੀਂ ਬਣਾਉਂਦੇ ਤੇ ਉਹ ਪ੍ਰਧਾਨ ਵੀਡੀਓ ਤੇ ਤੁਸੀਂ ਬਣਾਉਂਦੇ ਤੇ ਮੈਂ ਤਾਂ ਨਹੀਂ ਬਣਾਈ ਮੈਂ
ਗੱਲ ਕਰੋ।
ਹਾਂ
ਤਾਂ ਅੰਦਰ ਨਹੀਂ ਗਿਆ ਤੁਹਾਡੇ
ਹਾਂ ਹਾਂ।
ਸਹੀ ਗੱਲ ਆ
ਕਹਿੰਦਾ ਆਹ ਦੇਖ ਲੈਂਦਾ ਵੀ ਕਹਿੰਦਾ ਮੁਰਗੇ ਮੁਰਗੇ ਆ ਮੁਰਗੇ ਨੇ ਆ ਕੀ ਆ ਕਹਿੰਦਾ ਤੇ ਇਹ ਕਹਿੰਦਾ ਬ- ਕਹਿੰਦਾ ਉਹ ਨੇ ਮੁਰ ਆਏ ਆਂਡੇ ਨੇ ਕਹਿੰਦਾ ਕੀ ਆ ਬੋਤਲ ਕਹਿੰਦਾ ਭਾਂਡੇ ਨੇ ਗਾਹਾਂ ਕੀ ਕਹਿੰਦਾ ਜੀ ਪਤਾ ਨਹੀਂ ਉਹ ਕਹਿੰਦਾ ਸੱਚੂ ਹਾਂ ਜੀ ਮੈਂ ਸਾਡੀ ਪਾਰਟੀ ਦਾ ਮਾਂ ਦਾ ਬੰਦਾ ਬੋਲਦਾ ਲੈਕਚਰ ਕਰਦਾ ਫੇਰ ਕਹਿੰਦਾ ਕੀ ਕਹਿੰਦਾ ਜੀ
ਹਾਂ ਇਹ ਕਰਦੇ ਨੇ ਹਾਂ ਹਾਂ ਕਿਹਨੇ ਕਿਹਨੇ ਛੇੜਿਆ
ਰਾਤ ਛੇੜਤਾ।
ਮੈਂ ਕਿਹਾ ਚੱਲ ਇਹ ਕਹਿੰਦਾ ਕੇਸਰੀ ਜਾਂ ਚਾਹ ਲੈ ਲੈ
ਅੱਛਾ
ਲੈ।
ਉਹ ਕਹਿੰਦੀ ਚਾਹ ਫਿਰ ਜਦ ਤੂੰ ਕਮਾਈ ਕ- ਕੁੜੀਆਂ ਨੂੰ ਫੜਾਉਣਾ ਵੀ ਕਮਾਈ ਫੇਰ ਕਿੱਥੇ ਆ ਮੈਂ ਕਿਹਾ ਮੈਂ ਤਾਂ ਘਨੌੜ ਦਿੰਦਾ ਦਿੰਦਾ ਵੀ ਆ ਆ ਰਹੀ ਬਾਬਰੀ ਬਣੇ ਹੁਣ
ਹਾਂ ਕਿਆ ਹਾਂ
ਲੈ ਜੇਬਾਂ ਭਰੀਆਂ ਪਈਆਂ ਨੇ।
ਚਲਾਇਆ ਹੁਣ ਖਰਚਾ ਹੁਣ ਫੇਰ ਲੈ ਲੂ ਨਾ ਯੂਨਿਟ ਹੁਣੇ ਦੀ ਫੋਟੋ ਲੈ ਹਾਂ ਪਤਾ ਲੱਗੇ ਵੀ ਕੀ ਮੇਰੇ ਵੀ ਕੀ ਨਾਰੂ ਕਰਦਾ ਕੀ
ਇਹ ਭਾਈ ਇੱਧਰ ਇੱਧਰ ਬਣਾ ਫੋਨ ਅੱਛਾ ਫੋਟੋ ਲੈ ਲਈ ਨੀ ਨਾਰੂ ਦੀ ਹਾਂ ਪਤਾ ਲੱਗੇ
ਬਈਏ ਵਾਂਗੂ ਦੁਬਾਰੇ ਬੋਲੋ।
ਲੈ ਦੇਖ ਲਓ ਬਈਏ ਵਾਂਗੂ ਦੱਸਦੇ ਨੇ ਨਾਰ ਸਿੰਘ ਪੰਜਾਬੀ ਨੂੰ ਉਧਰ ਮੂੰਹ ਤੇ
ਆ ਰੇ ਮੇਰੀ ਫੋਟੋ ਦੇਖ ਲੈ ਮੇਰੀ ਫੋਟੋ ਦੇਖ ਲੈ ਰੋਬ ਕਿੰਨਾ
ਹਾਂ ਰੋਬ ਕਰਨਾ ਦੇਖ ਇਹਦੀ ਫੋਟੋ ਹਾਂ ਹਾਂ ਕਿਉਂ ਦੇਖੋ ਰੋਬ ਹਾਂ ਅੱਛਾ ਦੇਖ ਚੱਕ ਬਈ
ਫੋਟੋ ਆ ਇਹ ਆ ਦੇਖ ਆ ਦੇਖ ਮੇਰੀ ਮੇਰੀ ਫੋਟੋ ਹੈ ਜੀ ਚ ਵੀ ਦੇਖ ਲੈ ਅੱਡ ਰੱਖੀ ਹੋਈ ਆ ਆ ਦੇਖ
ਅੱਛਾ ਕੋਈ ਦੇਖਾ
ਆ ਮਾਰੀ ਦੇਖ ਲੈ ਆ ਮੇਰੀ ਦੇਖ ਲੈ ਮਾਰੀ ਕਰਦਾ ਕਨੂੰ ਆਈ ਆਈ ਰਹਿਣ ਦੇ ਦੇਖ ਖੜਾ ਅੰਮ੍ਰਿਤਸਰ
ਛੱਡ ਦੇ ਖੜ ਫੋਟੋ ਆ ਚੱਕ ਦਿਖਾਓ ਫੋਟੋ ਦੇਖੋ ਮੀਤ ਦਾ ਰੋ- ਰੋਬ ਪੈਂਦਾ ਅੰਮ੍ਰਿਤਸਰ ਖੜਾ ਨਾਰੂ ਦੀ ਫੋਟੋ ਫਿਰ ਨਾਰੂ ਦਾ ਰੋਬ ਨਹੀਂ ਪੈਂਦਾ
ਨਰਜਾ ਪੈਂਦਾ
ਲੈ ਦੇਖ ਲੈ
ਸਾਡੀ ਪਾਰਟੀ ਦੇ ਕਹਿੰਦਾ ਪੱਠੇ ਲਈ ਚਾਹੀਦਾ ਲੰਗਰ ਜੀ ਚਾਹੀਦਾ ਉਹਦੇ ਲੰਗਰ ਚ ਨਹੀਂ ਵੜਿਆ ਸੀ
ਲੈ
ਲੈ ਚੱਕ।
ਹਾਂ ਜਿੱਦੇ ਮੋੜਿਆ ਸੀ ਕਹਿੰਦਾ ਕਹਿੰਦਾ ਵਗ ਜਾ ਇਹਨੂੰ ਕਿੱਥੇ ਬੁਲਾਣਾ ਇਹ ਨਹੀਂ ਮੋੜਿਆ ਸੀ ਪੁੱਛ ਲੈ ਉਹ ਜਿਹੜੇ ਉਹਨੂੰ ਪੁੱਛੀ ਉਹ ਜਿਹੜਾ ਉਹਦਾ ਮੁੰਡਾ ਉਹ ਰੇਹੜੀ ਵਾਲਾ ਉਹਨੂੰ ਪੁੱਛੀ ਉਹ ਕਹਿੰਦਾ ਤੂੰ ਚਾਹ ਤਾਂ ਪੀ ਲੈ ਮੈਂ ਕਿਹਾ ਚੱਲ ਪੀ ਲਈ ਹਾਰ ਕੇ ਉਹ ਮੁਝੇ ਕਰੇ ਮੁੜਿਆ ਅੱਖਾਂ ਨੇ ਪੂੰਝ ਕੇ ਫਿਰ ਛੋਟੇ ਲੰਗਰ ਚ ਕਿਉਂ ਨਹੀਂ ਖੜਿਆ ਆਲ ਜਾਏ ਫਿਰਦਾ ਤੇ ਕਰ ਲੈ ਪੁੱਛ ਲੈ ਜੇ ਲੈ ਬਾਹਰ ਕੀ ਛੋਟੀ ਸਾਂਝੀ ਪਾਰਟੀ।
ਇਹਨੇ ਇਹਨੇ ਮੋੜਦਾ ਨੀ ਤੈਨੂੰ ਆਓ ਇਹਨਾਂ ਨੂੰ ਦੇਖ ਲੈ ਅੱਛਾ। ਚੱਕ ਦੇਖ ਲੈ ਕਰ ਉਹਦੇ ਨਾਲ ਗੱਲ ਕਰ ਮੀਤ ਨਾਲ ਹੈ?